ਬਹੁਤ ਦੁੱਖ ਆ ਰਿਹਾ। ਮੈਨੂੰ ਤਾਂ ਰੋਣੀ ਆਈ ਜਾਂਦਾ। ਕਵੇ ਕਦੋਂ ਮਿਲਾਂ ਮੈਂ, ਕਦੋਂ ਠੰਡ ਪਵੇ। ਉਹ ਸੀ
ਕੀ ਕਹਿ ਕੇ ਤੁਹਾਨੂੰ ਘਰੋਂ ਗਿਆ?
ਮੈਨੂੰ ਕਹਿੰਦਾ ਸੀ, ਦਾਦੀ ਮੈਂ ਤੈਨੂੰ ਪਹਿਲਾਂ ਪੈਸੇ ਪਾਵਾਂ, ਕਮਾਈ ਕਰਾਂਗਾ, ਵੱਡੀ ਵੱਡੀ ਕਮਾਈਆਂ ਕਰਾਂਗਾ, ਮੈਂ ਬਹੁਤ ਵੱਡੀ ਕਮਾਈ ਕਰਾਂਗਾ, ਪੈਸੇ ਤੈਨੂੰ ਭੇਜਿਆ ਕਰਾਂਗਾ, ਤੂੰ ਦਵਾਈ ਲੈ ਲਈ ਕਰੀਂ, ਦਵਾਈ ਦਾ ਵਸਾਹ ਨਾ ਕਰੀ। ਦਾਦੀ ਤੂੰ ਨਾ ਦਵਾਈ ਖਾਧੀ, ਕਦੋਂ ਗੱਲ ਹੋ ਜਾਵੇ ਤਾਂ ਅੱਗੇ ਗੱਲ ਹੋ ਜਾਂਦੀ ਸੀ, ਹੁਣ ਤਾਂ ਮਹੀਨਾ ਹੋ ਗਿਆ ਗੱਲ ਹੀ ਨਹੀਂ ਹੋਈ।
ਕੱਲ ਲੈਣ ਗਏ ਸੀ, ਮਿਲਿਆ ਨਹੀਂ, ਕਿਵੇਂ ਦਿਲ ਟੁੱਟ ਗਿਆ?
ਹਮ, ਬੜਾ ਦਿਲ ਟੁੱਟ ਗਿਆ ਸਾਡਾ, ਰਾਹ ਸੀ ਟੁੱਟ ਗਏ। ਬਸ ਮੈਂ ਤਾਂ ਮੁੱਕ ਹੀ ਜਾਣਾ ਹੈ।
ਸਾਰੇ ਸੁਪਨੇ ਟੁੱਟ
ਅੱਠ ਤੇ ਦੋ ਘੰਟੇ 'ਚ ਪਹੁੰਚ ਗਏ, ਦਸ ਵਜੇ ਪਹੁੰਚ ਗਏ ਸੀ ਤੇ ਫਲਾਈਟ ਥੋੜੀ ਲੇਟ ਹੋ ਗਈ। ਕਹਿੰਦੇ ਦਸ ਪਹਿਲਾਂ ਆਉਣੀ, ਦਸ ਤੋਂ ਬਾਅਦ ਫਿਰ ਕਹਿੰਦੇ ਬਾਰਾਂ, ਸਾਢੇ ਕੁ ਬਾਰਾਂ ਕਰੀਬ ਆਈ ਸੀ ਤੇ ਸਾਰੀ ਲਾਈਨਾਂ ਵਿੱਚ ਲੱਗੇ ਸੀ। ਵਾਧੂ ਸੰਗਤ ਬਹੁਤ ਸੀ, ਆਪੋ ਦੇ ਪੇਰੈਂਟਸ ਨਾਲ ਆਏ ਸੀ ਬੱਚਿਆਂ ਨੂੰ ਲੈਣ। ਅਸੀਂ ਉਡੀਕ ਕੀਤੀ ਦੋ ਘੰਟੇ ਤਿੰਨ, ਸਾਨੂੰ ਵੱਜ ਗਏ ਦੋ ਢਾਈ। ਤੇ ਬਾਅਦ ਚ ਜਦੋਂ ਬੱਚ- ਉਹਦਾ ਦੋਸਤ ਆਇਆ ਨਵਦੀਪ ਦਾ, ਉਹਨੂੰ ਫਿਰ ਮੈਸੇਜ ਕੀਤਾ ਸੀ, ਉਹ ਕਹਿੰਦਾ ਨਵਦੀਪ ਨਹੀਂ ਆਇਆ।
ਕਾਰਨ?
ਕਾਰਨ ਕਿ ਉਹ ਨਾ ਬਿਮਾਰ, ਕਹਿੰਦਾ ਬੁਖਾਰ ਹੋ ਗਿਆ, ਬਿਮਾਰ ਹੋ ਗਿਆ ਸੀ। ਤੇ ਉਸ ਤਰ੍ਹਾਂ ਉਹ ਕਹਿੰਦਾ ਵੀ ਸ਼ਾਇਦ ਅੱਜ ਫਲਾਈਟ ਆਉਣੀ ਕੋਈ, ਅੱਜ ਆ ਜਾਵੇ, ਕੱਲ ਆ ਜਾਵੇ, ਪਤਾ ਨਹੀਂ। ਸਾਨੂੰ ਤਾਂ ਬਹੁਤ ਟੈਨਸ਼ਨ ਸੀ, ਬੱਚਾ ਨਹੀਂ ਮਿਲਿਆ ਤੇ ਫਿਰ ਵਾਪਸ ਅਸੀਂ ਘਰੇ ਆ ਗਏ।
ਕਿਸੇ ਅਧਿਕਾਰੀ ਨੇ ਉੱਥੇ ਜਾਂ ਕਿਸੇ ਪੁਲਿਸ ਅਧਿਕਾਰੀ ਨੇ ਜਾਂ ਏਅਰਪੋਰਟ ਦੇ ਅਧਿਕਾਰੀ ਨੇ ਕੁਛ ਯਕੀਨ ਦਿੱਤਾ ਤੁਹਾਨੂੰ?
ਨਹੀਂ, ਸਾਨੂੰ ਨਾ, ਕਿਸੇ ਨੇ ਸਾਨੂੰ ਦਿੱਤਾ।
ਕੀ ਕਹਿੰਦੇ ਸੀ?
ਸਾਨੂੰ ਗੱਲ ਹੀ ਨਹੀਂ ਕਿਸੇ ਨੇ ਕੀਤੀ।
ਬਸ ਉਹ ਦੋਸਤਾਂ ਦੇ ਕਹੇ ਤੇ ਤੁਸੀਂ ਵਾਪਸ ਆ ਗਏ।
ਹਾਂ, ਦੋਸਤਾਂ ਨੇ, ਹਾਂ ਹਾਂਜੀ ਹਾਂਜੀ, ਉਹ ਜਿਹੜਾ ਦੋਸਤ ਹੁੰਦੇ ਸੀ ਵੀ ਆ ਗਏ ਵਾਪਸ। ਤੇ ਜੇ
ਪੁੱਤਰ ਤੁਹਾਡਾ ਕਿੰਨਾ ਚਿਰ ਪਹਿਲਾਂ ਗਿਆ ਸੀ?
ਪਹਿਲਾਂ ਉਹਨੂੰ ਛੇ ਕੁ ਮਹੀਨੇ ਹੋ ਗਏ ਸਨ।
ਕਿੰਨਾ ਪੈਸਾ ਲਾ ਕੇ, ਕਦੋਂ ਕਦੋਂ ਭੇਜਿਆ?
ਪੈਸਾ ਪੰਜਾਹ ਤੋਂ ਪਲੱਸ ਹੀ ਲੱਗ ਗਏ, ਪੰਜਾਹ ਲੱਖ ਤੋਂ ਪਲੱਸ।
ਉੱਥੇ ਕਿੰਨਾ ਚਿਰ ਰਿਹਾ?
ਉੱਥੇ ਤਾਂ ਸਤਾਈ ਤਰੀਕ ਤੇ ਗਿਆ, ਜਨਵਰੀ ਤੇ ਪਹੁੰਚਿਆ, ਹਿਸਾਬ ਲਵਾ ਜੀ ਸੋਲਾਂ ਸਤਾਰਾਂ ਹੋ ਗਈ ਤਰੀਕ।
ਹੁਣ ਅੱਖੀਆਂ ਉਡੀਕਦੀਆਂ।
ਬਹੁਤ ਜੀ।
ਉੱਥੇ ਗਏ ਸੀ, ਮਿਲਿਆ ਨਾ ਏਅਰਪੋਰਟ ਤੇ amritsar, ਉੱਥੇ ਨਹੀਂ ਮਿਲਿਆ ਸਾਨੂੰ। ਉਡੀਕਦੇ ਰਹੇ ਦਸ ਵਜੇ ਤੱਕ, ਅਸੀਂ ਪਹੁੰਚ ਗਏ ਉੱਥੇ ਤੇ ਬਾਰਾਂ ਵੱਜ ਕੇ ਤੇ ਪੰਜ ਮਿੰਟ ਤੇ ਆ ਗਈ ਹੈ ਫਲਾਈਟ ਤੇ ਅੱਧਾ ਕੁ ਘੰਟਾ ਉਡੀਕਦੇ ਤੇ ਵੇਖਿਆ ਤੇ ਨਹੀਂ ਆਇਆ। ਫਿਰ ਉਹ ਦੋਸਤ ਨੂੰ ਮੈਸੇਜ ਕੀਤਾ ਹੈ, ਉਹ ਆਂਦਾ ਨਹੀਂ ਨਵਦੀਪ ਠੀਕ ਨਹੀਂ ਹੈਗਾ, ਟੈਨਸ਼ਨ ਲੈ ਗਿਆ ਤੇ ਉਹ ਠੀਕ ਨਹੀਂ, ਉਹ ਥੱਲੇ ਉੱਤੋਂ ਉਤਾਰ ਲਿਆ ਨੇ ਆਪੇ ਹੀ ਉਹਨਾਂ ਏਅਰਪੋਰਟ ਤੇ।
ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਕੋਈ ਪਤਾ ਨਹੀਂ ਪੱਕਾ, ਸਾਨੂੰ ਨਹੀਂ ਪੱਕਾ ਪਤਾ।
ਅੱਜ ਆਵੇ, ਕੱਲ ਆਵੇ, ਕੋਈ ਪਤਾ ਨਹੀਂ।
ਕੋਈ ਸਾਨੂੰ ਨਹੀਂ ਪਤਾ ਵੀ ਕਦੋਂ ਆਵੇ, ਸਾਨੂੰ ਕਿਹੜਾ ਕਿਸੇ ਗੱਲ ਹੀ ਨਹੀਂ ਹੋਈ ਸਾਡੇ ਨਾਲ ਹੁੰਦੇ ਨਾਲ।
ਤੁਹਾਡੀ ਤੁਹਾਡੇ ਏਜੰਟ ਦੇ ਨਾਲ ਜਾਂ ਏਅਰਪੋਰਟ ਦੇ ਅਧਿਕਾਰੀਆਂ ਨਾਲ ਜਾਂ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲ?
ਹਾਂਜੀ।
ਅਹ ਕਿਸੇ ਨਾਲ ਗੱਲ ਨਹੀਂ ਹੋਈ।
ਕੀ ਕਹਿੰਦੇ?
ਕੁਛ ਨਹੀਂ ਕਹਿੰਦੇ, ਸਾਨੂੰ ਕਿਹਾ ਹੀ ਨਹੀਂ ਦੱਸਿਆ, ਨਾ ਪੁੱਛਿਆ ਨਾ ਨਾ ਸਾਨੂੰ ਕਿਹਾ ਵੀ।
ਹਾਂ।
ਹੁਣ ਤੁਸੀਂ ਰੱਬ ਆਸਰੇ ਬੈਠੇ ਹੋ।
ਔਰ ਰੱਬ ਦੇ ਆਸਰੇ ਬੈਠੇ ਆ, ਰੱਬ ਨੂੰ ਕਰਦੇ ਪਏ ਦੁਆ ਵੀ ਸਾਡਾ ਬੱਚਾ ਸਹੀ ਸਲਾਮਤ ਪਹੁੰਚੇ ਕਰੇ।